ਪਾਸ ਦੇ ਨੇੜੇ ਹੀ ਹੈ, ਇੱਥੇ ਕੋਈ ਇਲੀਗਲ ਕਲੋਨੀ ਕੱਟੀ ਜਾ ਰਹੀ ਹੈ ਔਰ ਉਹਦੇ ਸੰਬੰਧ 'ਚ ਅਸੀਂ ਫਿਰ ਅੱਜ ਪਾਸ ਦੇ ਨੇੜੇ ਹੀ ਹੈ, ਇੱਥੇ ਕੋਈ ਇਲੀਗਲ ਕਲੋਨੀ ਕੱਟੀ ਜਾ ਰਹੀ ਹੈ ਔਰ ਉਹਦੇ ਸੰਬੰਧ 'ਚ ਅਸੀਂ ਫਿਰ ਅੱਜ ਇੱਥੇ ਆ ਕੇ ਆਪਣੀ ਟੀਮ ਨਾਲ ਮੈਂ ਚੈੱਕ ਕੀਤਾ ਤੇ ਤੁਸੀਂ ਦੇਖ ਹੀ ਸਕਦੇ ਹੋ, ਬਾਕੀ ਬਾਅਦ 'ਚ ਸ਼ਾਟਸ ਵੀ ਲੈ ਲਿਓ ਕਿ ਵਾਕਈ ਇਲੀਗਲ ਕੱਟੀ ਗਈ ਹੈ। ਉਹਦਾ ਜਿਹੜਾ ਸਾਨੂੰ ਪ੍ਰੂਫ ਮਿਲਿਆ ਉਹ ਇਹ ਹੈ ਕਿ ਕੰਸਰਨ ਜੇਈ ਫਰਮ ਪੂਡਾ ਉਹ ਬੁਲਾ ਲਿਆ ਸੀਗਾ। ਉਹਨੇ ਦੱਸਿਆ ਕਿ ਪਿਛਲੇ ਸਾਲ ਤੋਂ ਅਸੀਂ ਲਗਾਤਾਰ ਨੋਟਿਸ ਦੇ ਰਹੇ ਹਾਂ ਵੀ ਇਹ ਇਲੀਗਲ ਕਲੋਨੀ ਹੈ, ਇੱਥੇ ਅਸੀਂ ਪਰਚੇ ਵੀ ਲਾ ਕੇ ਜਾਂਦੇ ਰਹੇ ਹਾਂ, ਇੱਕ ਵਾਰ ਸੜਕ ਡੈਮੋਲਿਸ਼ ਵੀ ਕੀਤੀ ਉਹਨਾਂ ਨੇ, ਲੇਕਿਨ ਫਿਰ ਵੀ ਇਹ ਨਹੀਂ ਹਟ ਰਹੇ। ਤੇ ਇਹਦੀ ਬੜੀ ਹੈਰਾਨਗੀ ਦੀ ਗੱਲ ਹੈ, ਸਾਨੂੰ ਤਾਂ ਆਪ ਨਹੀਂ ਸਮਝ ਆ ਰਿਹਾ ਕਿ ਪੂਡਾ ਦੀ ਨੌਲੇਜ ਤੋਂ ਬਿਨਾਂ ਜੇ ਕਲੋਨੀ ਕੱਟੀ ਜਾ ਰਹੀ ਹੈ ਤਾਂ ਫਿਰ ਉਹਨਾਂ ਨੇ ਹਜੇ ਤੱਕ ਐਫ ਆਈ ਆਰ ਕਿਉਂ ਨਹੀਂ ਲੌਂਚ ਕਰਵਾਈ। ਤੇ ਉਹਦੇ ਸੰਬੰਧੀ ਹੁਣ ਅਸੀਂ ਆਪਦਾ ਸਾਰਾ ਰਿਕਾਰਡ ਇਕੱਠਾ ਕਰਾਂਗੇ। ਜਿਹੜੇ ਮਾਲਕ ਹੈਗੇ ਆ ਉਹਨਾਂ ਦੇ ਜੋ ਪਤਾ ਲੱਗਿਆ, ਇੱਕ ਆਕਾਸ਼ ਜੈਨ ਹੈ ਤੇ ਆਸ਼ੂ ਗੋਇਲ, ਉਹ ਅਸੀਂ ਸਾਰਾ ਮੰਗਾਵਾਂਗੇ ਜੀ ਰਿਕਾਰਡ ਜਿਹੜੇ ਇੱਥੇ।
ਸਰ, ਇਹ ਪਹਿਲਾਂ ਵੀ ਸ਼ਹਿਰ 'ਚ ਇਵੇਂ ਜਿਹੀਆਂ ਕਲੋਨੀਆਂ ਜਿਵੇਂ ਕੱਟ ਰਹੇ ਜੀ, ਜਿਸ ਡੀਲਰ ਦਾ ਤੁਸੀਂ ਨਾਮ ਲਿਆ, ਇਹ ਰਜਿਸਟਰੀਆਂ ਕਰਾ ਦਿੰਦੇ ਨੇ, ਉਸ ਤੋਂ ਬਾਅਦ ਐਨਓਸੀਆਂ ਤੱਕ ਹੋ ਰਹੀਆਂ। ਮਤਲਬ ਇਹ ਪੁੱਡਾ ਦੀ ਕੋਈ ਦੇਖ ਰੇਖ ਹੋਗੀ ਕਿ ਐਡੀ ਐਡੀ ਕਲੋਨੀਆਂ ਕੱਟ ਰਹੀਆਂ?
ਦੇਖੋ, ਇਹ ਤਾਂ ਮੈਟਰ ਆਫ ਇਨਕੁਆਇਰੀ ਹੈ ਹਜੇ, ਹੈ ਨਾ? ਇਨਕੁਆਇਰੀ ਇਨਵੈਸਟੀਗੇਸ਼ਨ ਤਾਂ ਉਦੋਂ ਹੁੰਦੀ ਹੈ ਜਦੋਂ ਐਫ ਆਈ ਆਰ ਲੌਂਚ ਹੋ ਜਾਏ। ਹਜੇ ਮੈਟਰ ਆਫ ਇਨਕੁਆਇਰੀ ਹੈ, ਇਨਕੁਆਇਰੀ ਦੇ ਵਿੱਚ ਅਸੀਂ ਦੇਖਾਂਗੇ ਕਿਹਦਾ ਕਿਹਦਾ ਕੀ ਕੀ ਰੋਲ ਬਣਦਾ ਤੇ ਉਸ ਮੁਤਾਬਕ ਅਸੀਂ ਆਪਦੀ ਰਿਪੋਰਟ ਬਣਾਵਾਂਗੇ।
ਕਿੰਨੀ ਕੁ ਜਗ੍ਹਾ ਜਿਹੜੀ ਇਹ ਕਲੋਨੀ ਕੱਟੀ ਗਈ ਹੈ ਜੀ ਇਹ?
ਸਰ, ਪੂਰਾ ਪੂਰਾ ਵਿੱਚ ਕੀ ਰਿਕਾਰਡ ਨਿਕਲਿਆ ਜੀ ਇਹਨਾਂ ਦਾ?
ਪੂਡਾ ਦੇ ਵਿੱਚ ਕੰਸਰਨ ਜੇਈ ਜਿਹੜਾ ਇਸ ਕਾਲੋਨੀ ਦੀ ਜੋ ਇਹਨਾਂ ਕੋਲ ਫਾਈਲ ਚੱਲੀ ਸੀ, ਜਿਹਦੇ ਵਿੱਚ ਇਹਨਾਂ ਨੇ ਆਪਦੇ ਨੋਟਸ ਵਗੈਰਾ ਦਿੱਤੇ ਨੇ, ਉਹ ਸਾਰੇ ਸਾਨੂੰ ਦਿਖਾਏ ਨੇ ਤੇ ਅਸੀਂ ਉਹਨਾਂ ਨੂੰ ਬਾਅਦ ਦੁਪਹਿਰ ਬੁਲਾਇਆ ਅਲੋਂਗ ਵਿਦ ਅਦਰ ਰਿਕਾਰਡਸ ਤੇ ਉਹਨਾਂ ਦਾ ਅਸੀਂ ਬਿਆਨ ਲਵਾਂਗੇ।
ਸਰ, ਕਿੰਨੀ ਕੁ ਜਗ੍ਹਾ ਜਿਹੜੀ ਕਲੋਨੀ ਕੱਟੀ ਗਈ ਜੀ?
ਇਹ ਛੇ ਕਿੱਲੇ ਕਹਿੰਦੇ ਨੇ ਜੀ ਜੋ ਪਤਾ ਲੱਗਿਆ। ਹੁਣ ਬਾਕੀ ਰਿਕਾਰਡ ਦੇਖਾਂਗੇ ਜਦੋਂ। ਆਹ ਦੇਖੋ, ਤੁਹਾਡੇ ਪਿੱਛੇ ਦੋ ਤਿੰਨ ਪਲਾਟ ਤਾਂ ਬਣ ਹੀ ਰਹੇ ਨੇ ਔਰ ਕਹਿੰਦੇ ਆ ਕਿ ਕਾਫੀ ਅ, ਵਿਕਿਆ। ਇੱਕ ਸੌ ਛੇ ਦੇ ਕਰੀਬ ਹੈਗੇ ਆ ਰਜਿਸਟਰ ਪਲਾਟਸ ਤੇ ਸੁਣਿਆ ਕਿ ਕਾਫੀ ਵਿਕ ਗਿਆ, ਬਾਕੀ ਚੈੱਕ ਕਰ। ਰਜਿਸਟਰੀ ਜਿਹੜਾ ਇੱਕ ਬੰਦਾ ਸਾਨੂੰ ਕੁਦਰਤੀ ਮਿਲ ਗਿਆ ਸੀ ਮਾਲਕ ਇੱਥੇ, ਉਹ ਯੂਪੀ ਨੂੰ ਬਿਲੋਂਗ ਕਰਦਾ ਹੈ ਤੇ ਉਹ ਰਜਿਸਟਰੀ ਲੈਣ ਗਿਆ ਹੋਇਆ ਔਰ ਉਹਦੇ ਦੱਸਣ ਮੁਤਾਬਕ ਇਹ ਹੈ ਕਿ ਰਜਿਸਟਰੀ ਉਹਨੇ ਲਾਸਟ ਮੰਥ ਕਰਵਾਈ ਹੈ। ਦੇਖੋ, ਉਹ ਇਨਕੁਆਇਰੀ ਦੇ ਵਿੱਚ ਅਸੀਂ ਪੁੱਛਾਂਗੇ। ਉਹਨਾਂ ਦਾ ਜੋ ਪ੍ਰੋਸੈਸ ਹੈ, ਪਹਿਲਾਂ ਉਹ ਚੈੱਕ ਕਰਦੇ ਆ, ਫਿਰ ਉਹ ਨੋਟਿਸ ਲਾਉਂਦੇ ਆ, ਉਸ ਤੋਂ ਬਾਅਦ ਡੈਮੋਲਿਸ਼ ਕਰਦੇ ਆ। ਉਹ ਪ੍ਰੋਸੈਸ ਬਾਰੇ ਉਹੀ ਦੱਸ ਸਕਦੇ ਆ ਬੈਟਰ, ਲੇਕਿਨ ਅਸੀਂ ਬੁਲਾ ਕੇ ਉਹਨਾਂ ਨੂੰ ਪੁੱਛਾਂਗੇ, ਉਹ ਸਾਡਾ ਸਾਰਾ ਇਨਕੁਆਇਰੀ ਰਿਪੋਰਟ ਦੇ ਵਿੱਚ ਆਏਗਾ।
ਸਰ, ਤੁਸੀਂ ਉਸ ਜਗ੍ਹਾ ਤੇ ਆਏ ਹੋ, ਮਾਲਕ ਕੀ ਤੁਹਾਨੂੰ ਮਿਲੇ ਨੇ? ਕੀ ਮਾਲਕਾਂ ਨਾਲ ਤੁਹਾਡੀ ਗੱਲ ਹੋਈ? ਕੀ ਬਾਤ?
ਮਾਲਕਾਂ ਨੂੰ ਅਸੀਂ ਫੋਨ ਕਰਿਆ ਸੀਗਾ ਤੇ ਉਹਨਾਂ ਵਿੱਚੋਂ ਇੱਕ ਤਾਂ ਕਹਿ ਰਿਹਾ ਕਿ ਮੇਰੀ ਅੱਜ ਤੇ ਮੈਂ ਸ਼ਾਮ ਨੂੰ ਆਉਂਗਾ, ਇੱਕ ਕਹਿੰਦਾ ਮੈਂ ਬਾਹਰ ਹਾਂ।
ਫਿਲਹਾਲ ਵਿਜੀਲੈਂਸ ਵੱਲੋਂ ਕੀ ਕਾਰਵਾਈ ਹੋਈ ਹੈ? ਜੇ ਤੁਹਾਨੂੰ ਪਤਾ ਲੱਗਿਆ, ਕੀ ਕਾਰਵਾਈ?
ਦੇਖੋ, ਸਰਕਾਰ।